ਬੱਦਲ ਪੂਰਾ ਘੁਲਿਆ ਹੋਇਆ, ਦੇਖੋ ਹੁਣ ਕਿੰਨਾ ਕੁ ਮੀਂਹ ਪੈਂਦਾ ਹੋਰ ਇਹ ਤੋਂ ਬਾਅਦ। ਰੰਗ ਢੰਗ ਮੀਂਹ ਦੇ। ਕੋਈ ਬੰਦਾ ਕਹਿੰਦੇ ਅਰਦਾਸ ਕਰਾ ਦਿਓ, ਅਰਦਾਸ ਕਰਾਈ ਭਾਈ ਜੀ ਲਿਆ ਕੇ, ਤੇ ਅਰਦਾਸ ਕਰਾ ਕੇ ਕਹਿੰਦੇ ਕੀੜਾ ਸਿੰਖ ਵਾਲੀ ਡੱਬੀ 'ਚ ਪਾ ਲਓ, ਪਾ ਕੇ ਪਿੰਡ ਦੀ ਜੂਹ ਪਾਰ ਕਰਾਇਓ। ਅਸੀਂ ਭਾਈ ਆਪਣੇ ਨਾਲ ਬਲਾਰਾ ਪਿੰਡ ਆ, ਉੱਥੇ ਲਿਜਾ ਕੇ ਮੈਂ ਟੋਬੇ ਕੋਲ ਆ ਗਏ ਮੋਟਰ ਤੇ, ਤੁਹਾਨੂੰ ਦਿਖਾਉਣਾ ਬੱਚਾ ਦੂਜਾ। ਉਹ ਬਾਗਲੇ ਜਾ ਵੜਿਆ। ਉਹ ਇਹਨਾਂ ਦੇ ਹੋਰ ਤਾਂ ਨਹੀਂ ਖੁੱਲਾ ਪਰੇ ਨੂੰ ਗੇਟ ਕੋਈ? ਬਸ ਬਾ ਫੇਰ ਤਾਂ ਇੱਥੇ ਫੜ ਲਾ। ਗੱਡੀ ਦਾ ਆਪਣੀ ਦਾ ਕੱਪੜਾ ਉੜ ਗਿਆ ਮੂਹਰਿਓਂ ਹਵਾ ਨਾਲ। ਮੀਂਹ ਸੋਹਣਾ ਪੈ ਰਿਹਾ, ਜਦ ਤੱਕ ਇੰਨੀ ਕੁ ਸਪੀਡ ਨਾਲ ਪਈ ਜਾਂਦਾ, ਘੱਟੋ ਘੱਟ ਅੱਧਾ ਪੌਣਾ ਘੰਟਾ ਹੋ ਗਿਆ ਹੁਣ। ਸੋਹਣਾ ਮੀਂਹ ਆ, ਦਰਖਤਾਂ ਤੇ ਵੀ ਰੌਣਕ ਜੀ ਹੋ ਗਈ ਹੁਣ ਤਾਂ, ਧੋਤੇ ਗਏ ਦਰਖਤ ਸਾਰੇ। ਬੱਦਲ ਪੂਰਾ ਘੁਲਿਆ ਹੋਇਆ, ਦੇਖੋ ਹੁਣ ਕਿੰਨਾ ਕੁ ਮੀਂਹ ਪੈਂਦਾ ਹੋਰ ਇਹ ਤੋਂ ਬਾਅਦ। ਰੰਗ ਢੰਗ ਮੀਂਹ ਦੇ, ਹਨਾ ਬਾਜ? ਮੀਂਹ ਪੈਂਦਾ? ਬੋਲੋ।
ਅੱਜ ਵੀ ਮੀਂਹ ਆ ਗਿਆ।
ਹਾਂਜੀ, ਮਸਾਂ ਹੀ ਆਇਆ।
ਇੱਕ ਦੂਜੇ ਰਾਤ।
ਹਾਂ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਆਏ ਹੋਏ ਆ ਜੀ ਮੋਟਰ ਤੇ। ਮੀਂਹ ਪਿਆ ਅੱਜ ਥੋੜਾ ਥੋੜਾ, ਮੰਨ ਲਓ ਬਾਰਾਂ ਇੱਕ ਵਜੇ ਤੱਕ ਪਈ ਗਿਆ। ਹੁਣ ਸਮਾਂ ਹੋ ਗਿਆ ਤਿੰਨ ਸਾਢੇ ਤਿੰਨ ਵਜੇ ਦਾ। ਪਾਣੀ ਪੀ ਗਿਆ ਮਾੜਾ ਮੋਟਾ ਹੀ, ਜਾਣੀ ਕਿਣਮਿਣ ਜੀ ਕਿਣਮਿਣ ਜੀ ਹੋਈ ਗਈ ਆ, ਹੋਈ ਤਾਂ ਗਈ ਆ ਦੁਪਹਿਰ ਤੱਕ। ਪਹਿਲਾਂ ਤੜਕਿਓਂ ਲੱਗੀ ਸ਼ਿਫਟ ਥੋੜੀ ਜੀ, ਪਨਾਲੇ ਪਨੂਲੇ ਤਾਂ ਨਹੀਂ ਚੱਲੇ, ਜਾਣੀ ਵੀ ਭੂਰ ਝੂਰ ਜੀ ਲਗਾਤਾਰ ਪਈ ਗਈ ਆ ਦੋ ਘੰਟੇ ਤਿੰਨ ਘੰਟੇ ਵਾਂਗੂ। ਮੈਂ ਤਾਂ ਆਇਆ ਸੀ, ਮੈਂ ਕਿਹਾ ਰਿਓ ਪਾਉਨੇ ਆ ਬਈ ਖੇਤ ਨੂੰ ਸੋਹਣਾ ਰਿਓ ਲੱਗ ਜੂਗਾ, ਪਰ ਰਿਓ ਵਾਲਾ ਮੈਨੂੰ ਲੱਗਦਾ ਕੰਮ ਲੱਗਦਾ ਨਹੀਂ ਬਾਹਲਾ। ਪਾਣੀ ਵੀ ਲਾਉਣਾ, ਲਾਈਟ ਆਈ ਹੋਈ ਆ। ਦੇਖਦੇ ਆ, ਕਿਆਰਾ ਰਹਿ ਗਿਆ ਪਛੇਤੇ ਵਾਲਾ ਕੱਲਾ ਆਹ ਵਾਲਾ, ਮੈਂ ਕਿਹਾ ਇਹਨੂੰ ਲਾ ਦਿੰਨੇ ਆ। ਸੋਚਿਆ ਹੀ ਸੀ ਇਹਦਾ ਹਜੇ ਰਿਓ ਤਾਂ ਇਹਨਾਂ ਨੂੰ ਇਹਨੂੰ ਤਾਂ ਪਾਇਆ ਹੈ। ਦੂਜੀ ਕਣਕ ਮੈਂ ਸੋਚਿਆ, ਮੈਂ ਕਿਹਾ ਵੀ ਨਾਲੇ ਤਾਂ ਰਿਓ ਪਾ ਦਿੰਨੇ ਆ ਵੀ ਗਿੱਲ ਹੋਊ ਮਾੜੀ ਮੋਟੀ। ਦੇਖ ਲਓ ਤੁਹਾਨੂੰ ਕਿੰਨੀ ਕੁ ਗਿੱਲ ਦੀਂਦੀ ਆ, ਮਾੜੀ ਮੋਟੀ ਨਾਲ ਨਾਲ ਹੀ ਰਹਿ ਗਈ, ਬਾਕੀ ਤਾਂ ਭੱਜ ਗਈ ਗਿੱਲ ਸਾਰੀ। ਬਾਕੀ ਮੀਂਹ ਮੇਰੇ ਹਿਸਾਬ ਨਾਲ ਸਾਰੇ ਪੰਜਾਬ 'ਚ ਆ, ਮੀਂਹ ਹੈਗਾ ਲੰਬਾ ਹੈਗਾ, ਜਾਣੀ ਥੋੜਾ ਥੋੜਾ ਹੀ ਆ। ਆਹ ਦੇਖੋ ਖੋਬੇ ਪਾਏ, ਇਹ ਰੋਜ਼ ਦੇ ਤਾਂ ਨਹੀਂ ਲੱਗਦੇ, ਰੋਜ਼ ਦੇ ਹੀ ਆ, ਪਤਲੇ ਪੈਰ ਆ। ਪਤਾ ਨਹੀਂ ਕੀ ਲੱਭਦਾ ਇਹਨਾਂ ਨੂੰ ਵਿੱਚੋਂ, ਇੱਧਰੋਂ ਉਧਰ ਨੂੰ, ਉਧਰੋਂ ਇੱਧਰ ਨੂੰ, ਇਹੀ ਕੁਛ ਆ ਸਾਰੀ ਦਿਹਾੜੀ, ਇਹਨਾਂ ਕੋਲੇ ਹੋਰ ਕੋਈ ਕੰਮ ਨਹੀਂ। ਜੇ ਨਾ ਤੁਹਾਨੂੰ ਮੈਂ ਦਿਖਾਵਾਂ, ਇੱਥੋਂ ਆਪਣੇ ਹੁਣ ਦਿਖਣਾ ਨਹੀਂ ਹੈ, ਦੂਰ ਜ਼ਿਆਦੇ ਆ। ਜ਼ੂਮ ਕਰਕੇ ਦੇਖਦੇ ਆ। ਇਹ ਬੜਾ ਖੰਭਾ ਇੱਕ ਤਾਂ ਬਿਲਕੁਲ ਸੈਂਟਰ 'ਚ ਜਿਹੜਾ ਆ, ਦੋ ਖੰਭਿਆਂ ਦੇ ਵਿਚਾਲੇ ਖੰਭਾ ਦੀਂਦਾ, ਉਹ ਤੋਂ ਵੀ ਪਰੇ ਆਪਣੇ ਨਾਲ ਧਾਂਦਰਾ ਪਿੰਡ ਆ। ਇੱਥੋਂ ਜੇ ਖੇਤਾਂ ਖੇਤਾਂ 'ਚ ਹੀ ਮੰਨੀਏ, ਉਹ ਹੋਊ ਬਾਹਲਾ ਨਾ ਸਹੀ ਚਾਲੀ ਪੰਜਾਹ ਕਿੱਲਿਆਂ ਦੀ ਬਾਟ ਤਾਂ ਬੜੇ ਆਰਾਮ ਨਾਲ ਹੋਊਗੀ ਉਦਾਂ ਜੇ ਘੁੰਮ ਕੇ ਜਾਈਏ। ਆ ਦੇਖੋ ਕਿੱਡੀਆਂ ਕਿੱਡੀਆਂ ਪੈੜਾਂ ਨੇ। ਇਹ ਰੋਜ਼ ਦੀ ਨਹੀਂ ਲੱਗਦੀਆਂ ਯਾਰ ਮੈਨੂੰ, ਡੰਗਰ ਲੱਗਦਾ ਕੋਈ ਹੋਰ। ਆ ਦੇਖੋ, ਇੱਧਰ ਕਿਤੇ ਪੈੜ ਹੈ ਨਹੀਂ, ਇੱਧਰ ਕਿਤੇ ਵੀ ਹੈ ਨਹੀਂ, ਇੱਧਰ ਵੀ ਕਿਤੇ ਹੈ ਨਹੀਂ। ਇਹ ਫਿਰ ਰੋਜ਼ ਹੀ ਆਉਂਦਾ ਬੱਟ ਬੱਟ ਤਾਂ, ਹੋਰ ਤਾਂ ਡੰਗਰ ਬੱਟ ਤੇ ਆਉਂਦਾ ਨਹੀਂ ਕੋਈ। ਇੱਥੇ ਖਾਰ ਪਈ ਆ, ਚੂਹੇ ਦੀ ਖੱਡ। ਇੱਧਰ ਗਿਆ ਹੋਇਆ ਪਾਣੀ। ਚਲੋ ਕੋਈ ਨਹੀਂ, ਦਿਨੇ ਹੁਣ ਦੇਖ ਕੇ, ਹੁਣ ਤਾਂ ਲੱਗ ਗਿਆ ਪਾਣੀ, ਬਾਅਦ ਚ ਬੰਦ ਕਰ ਦਾਂਗੇ। ਪਾਣੀ ਤਾਂ ਪੀ ਗਏ ਕਿਆਰੇ, ਇਹਦਾ ਤਾਂ ਪਾਣੀ ਚਲੋ ਨਿਕਲ ਹੀ ਗਿਆ। ਹੁਣ ਇੱਧਰ ਮਾੜਾ ਮੋਟਾ ਕੋਈ ਜਿਹੜਾ ਸਾਈਡ ਸੂਟ ਤੇ ਹੁਣ ਉਹੀ ਪਾਣੀ ਨਿਕਲਿਆ ਹੁਣ, ਬਾਕੀ ਤਾਂ ਪਾਣੀ ਕਿਆਰੇ ਊਂ ਵੀ ਪੀ ਗਏ ਇਹ। ਕੱਲ ਲਾਇਆ ਸੀ ਇਹਨੂੰ ਪਾਣੀ, ਅੱਜ ਮੰਨ ਲਓ ਚੌਵੀ ਘੰਟੇ ਵਾਂਗੂ ਹੀ ਹੋ ਗਿਆ, ਚੌਵੀ ਤੋਂ ਉੱਪਰ ਹੀ ਲੰਘ ਗਿਆ ਟਾਈਮ। ਤੇ ਨਾ ਪਰਸੋਂ ਵਿੱਚ ਇੱਕ ਦਿਨ ਦਾ ਗੈਪ ਪੈ ਗਿਆ। ਬਾਕੀ ਹੁਣ ਉਹ ਦੂਈ ਮੋਟਰ ਤੇ ਚੱਲਦੇ ਆਂ। ਉੱਥੇ ਯਾਰ ਇੱਕ ਬੱਚੇ ਜਿਹੇ ਨੇ ਬੜਾ ਲੇਖਾ ਲਿਆ ਹੋਇਆ, ਬਹੁਤ ਤੰਗ ਕਰਦਾ, ਬਹੁਤ ਤੰਗ ਕਰਦਾ ਯਾਰ ਬੱਛਾ ਜਿਹਾ ਉਹ। ਤਾਰ ਵੀ ਬੰਨਤੀ ਸਾਰੇ ਪਾਸੇ, ਪਰ ਉਹ ਨਹੀਂ ਹਟਿਆ। ਪਤਾ ਨਹੀਂ ਕਿੱਥੋਂ ਦੀ ਵੜਦਾ ਕਿੱਥੋਂ ਦੀ ਨਹੀਂ। ਹੁਣ ਦੁਬਾਰਾ ਲੈ ਕੇ ਚੱਲਿਆ ਟੰਬੇ 'ਚ ਗੱਡਣ ਨੂੰ ਹੋਰ। ਮੈਂ ਕਿਹਾ ਤਾਰ ਕਿਤੇ ਹੋਰ ਟਿਕਾ ਕੇ ਜੇ ਬੰਨ੍ਹ ਦਈਏ, ਫੇਰ ਦੇਖਦੇ ਆ ਕਿੱਧਰ ਦੀ ਜਾਂਦਾ। ਪਰਸੋਂ ਫੜਨੇ ਵੀ ਗਏ ਸੀ ਰਾਤ ਨੂੰ, ਉਹ ਬੰਜਰ ਜੀ 'ਚ ਖੋ ਗਿਆ, ਮੁੜ ਕੇ ਲੱਭਿਆ ਹੀ ਨਹੀਂ ਸਾਨੂੰ। ਟਰੈਕਟਰ ਦੀਆਂ ਲਾਈਟਾਂ ਲੂਟਾਂ ਬਥੇਰੀਆਂ, ਆਪਦੇ ਕੋਲ ਵੀ ਟਾਰਚ ਸੀ, ਪਤਾ ਹੀ ਨਹੀਂ ਕਿੱਧਰ ਗਾਇਬ ਹੋ ਗਿਆ। ਉਹ ਤਿੰਨ ਚਾਰ ਕੁ ਕਿੱਲੇ ਬੰਜਰ ਜੀ ਪਈ ਆ ਨਾਲ ਉੱਥੇ ਆਪਣੇ ਖੇਤ ਤੋਂ ਦੋ ਕੁ, ਮੰਨ ਲਓ ਕਿ ਡੇਢ ਦੋ ਕਿੱਲੇ ਛੱਡ ਕੇ, ਕਿ ਉਹ ਜ਼ਮੀਨਾਂ ਜਮੂਨਾਂ ਵਿਕੀਆਂ ਹੋਈਆਂ ਨੇ, ਬੰਜਰਾਂ ਬੁੰਜਰਾਂ ਬਣੀਆਂ ਪਈਆਂ ਸਾਰੀਆਂ। ਹੁਣ ਇੱਥੇ ਕਿੱਥੇ ਲੱਭਦੀ ਚੀਜ਼ ਫਿਰ ਮੁੜ ਕੇ। ਹੋ ਗਿਆ ਥੋੜਾ ਮੂੰਹ ਹਨੇਰਾ ਜਿਹਾ। ਹੁਣ ਅੱਜ ਦੇਖਦੇ ਆ, ਮੈਂ ਕਿਹਾ ਨਾਲੇ ਤਾਂ ਤਾਰ ਬੰਨ ਦਾਂਗੇ, ਤਾਰ ਬੰਨ ਕੇ ਇੱਕ ਵਾਰੀ ਉਹਨੂੰ ਫੜ ਕੇ ਲਿਆ ਕੇ ਪਿੰਡ ਛੱਡ ਦਾਂਗੇ, ਪਿੰਡੋਂ ਪਾਰ ਬਾਹਰਲੇ ਪਾਸੇ। ਜੇ ਉੱਥੋਂ ਵੀ ਜਾ ਵੜਿਆ ਫਿਰ ਤਾਂ ਰੱਬ ਦਾ ਨਾਮ ਆ ਫਿਰ ਕਿਤੇ। ਹੁਣ ਹੈ ਸਾਰੇ ਹੀ ਆਪਦੇ ਵਰਗੇ ਨੇ, ਜੇ ਹੁਣ ਫੜ ਕੇ ਗਾਂਹ ਕਿਤੇ ਛੱਡ ਕੇ ਆਉਂਦੇ ਆ, ਆਪਾਂ ਆਪਣਾ ਖਹਿੜਾ ਛੁੱਟ ਜੂ, ਗਾਂਹ ਕਿਸੇ ਦੇ ਖੇਤ ਜਾਊ, ਉਹ ਅਗਲਾ ਲੇਖਾ ਭਰੂ। ਉਹਦੇ ਨਾਲੋਂ ਬਿਹਤਰ ਹੈ ਉਹਨੂੰ ਸ਼ਹਿਰ ਵੱਲ ਨੂੰ ਕਰਾਂਗੇ। ਦੇਖਦੇ ਆ, ਲਿਜਾ ਕੇ ਦਿਖਾਉਣਾ ਤੁਹਾਨੂੰ ਕੀ ਹਾਲਾਤ ਕਰੇ ਹੋਏ ਨੇ ਉਹਨੇ। ਮੋਟਰ ਦੀ ਕਰੀ ਸੀ ਸਫਾਈ ਆਪਾਂ ਪਰਸੋਂ, ਦਿਹਾੜੀਆ ਰੱਖਿਆ ਹੋਇਆ ਸੀ ਉਦਣ। ਮੈਂ ਕਿਹਾ ਇੱਕ ਦਿਨ ਲਵਾ ਲੈਂਦੇ, ਨਾਲ ਤਾਂ ਬਾਲਣ ਬੁਲਣ ਲੈ ਗਏ ਸੀ ਚੱਕ ਕੇ ਸਾਰਾ। ਉੱਥੇ ਪਿਆ ਸੀ ਬਾਲਣ, ਇੱਧਰ ਪਿਆ ਸੀਗਾ ਸਾਰਾ ਬਾਲਣ ਚਲਿਆ ਗਿਆ ਘਰੇ। ਮੋਟਰ ਦੀ ਸਫਾਈ ਹੋ ਗਈ, ਹੁਣ ਕੀੜਿਆਂ ਨੂੰ ਹੋ ਗਈ ਮੌਜ। ਆਹ ਹੋ ਗਿਆ ਭੌਣ ਇੱਕ, ਇੱਕ ਆਹ ਹੋ ਗਿਆ। ਬੜੇ ਤੰਤਰ ਮੰਤਰ ਲਾ ਲਾ ਦੇਖ ਲਏ ਇਹਦੇ ਤੇ ਵੀ, ਇਹ ਵੀ ਨਹੀਂ ਹਟਦੇ ਪਤੰਦਰ। ਤੁਹਾਨੂੰ ਇਹਦੀ ਸਟੋਰੀ ਸੁਣਾਉਣਾ ਇੱਕ ਮੈਂ। ਕੀ ਹੋਇਆ, ਜੋਗੀ ਆਪਣੇ ਕੋਲ ਇੱਕ ਜੋਗੀ ਆਉਂਦਾ ਹੁੰਦਾ। ਉਹ ਜੋਗੀ ਨੇ ਭਾਈ ਕੀ ਕਰਿਆ, ਜੋਗੀ ਕਹਿੰਦਾ ਬਈ ਕੀੜੇ ਭਜਾ ਦਾਂਗੇ ਆਪਾਂ, ਬਈ ਮੇਰੇ ਕੋਲ ਮੰਤਰ ਹੈਗਾ। ਉਹਨੇ ਜੀ ਆਪਣੇ ਤੋਂ ਇੱਕ ਠੂਠੀ ਮੰਗਾ ਲਈ ਤੇ ਇੱਕ ਠੂਠੀ ਤਿਲ ਚੌਲ ਟੋਟਾ ਚੌਲਾਂ ਦਾ ਹਨਾ। ਅਸੀਂ ਉਹ ਉੱਥੇ ਬੈਠੇ ਸੀ ਜਿੱਥੇ ਸਕੂਟਰੀ ਖੜੀ ਆ, ਉੱਥੇ ਹੀ ਸੀਗਾ ਕੋਲੇ ਭੌਣ। ਚੱਲ ਦੋ ਤਿੰਨ ਕਿਲੋ ਲਿਆਏ, ਕਈ ਸਾਲਾਂ ਦੀ ਗੱਲ ਹੈ ਇਹ, ਹੋ ਗਏ ਹੋਣੇ ਚਾਰ ਪੰਜ ਸਾਲ। ਉਹਨੇ ਜੀ ਕੀ ਕਰਿਆ, ਉੱਥੋਂ ਤੁਰੇ ਮੰਨ ਲਓ ਕੀੜਿਆਂ ਦੇ ਭੌਣ ਕੋਲੋਂ ਇੱਧਰ ਨੂੰ, ਜਿੱਧਰ ਨੂੰ ਆਪਾਂ ਜਾਂਦੇ ਆ ਇੱਧਰ ਨੂੰ ਜਾਈ ਗਏ। ਉਦੋਂ ਆਹ ਵਾਲੀ ਕੰਧ ਹੁੰਦੀ ਨਹੀਂ ਸੀਗੀ, ਜਿਹੜੀ ਉਹ ਸਾਹਮਣੇ ਕੰਧ ਆ ਨਾ, ਉਹ ਕੰਧ ਨਹੀਂ ਸੀ ਹੁੰਦੀ ਇਹ। ਉਹ ਕੰਧ ਦੇ ਪਰਲੇ ਪਾਸੇ ਭੌਣ ਬਹੁਤ ਹੁੰਦੇ ਸੀ।
ਉਹਨੇ ਭਾਈ ਇੱਥੋਂ ਐਂ ਛਿੜਕਦਾ ਛਿੜਕਦਾ ਗਿਆ, ਐਂ ਲਿਆ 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 ਕੇ ਉਹਨੇ ਜੀ ਕੀ ਕਰਿਆ, ਉਹ ਕੰਧ ਦੇ ਉਰਲੇ ਪਾਸੇ ਉੱਥੇ ਇੱਕ ਠੂਠੀ ਗੱਡਤੀ। ਠੂਠੀ ਥੱਲੇ ਗੱਡ ਕੇ ਉਹ ਜਿਵੇਂ ਥੋੜੀ ਧਰਤੀ 'ਚ ਅੱਧਾ ਕੁ ਫੁੱਟ ਥੱਲੇ ਗੱਡ ਕੇ ਛੱਡਤੀ। ਉਦੋਂ ਬਾਅਦ ਉਦੋਂ ਬਾਅਦ ਕੀ ਹੋਇਆ, ਜਿਹੜੇ ਕੀੜੇ ਪਰਲੇ ਪਾਸੇ ਸੀਗੇ ਕੰਧ ਦੇ ਖਾਸੀ ਪਰੇ, ਉਦੋਂ ਕੰਧ ਨਹੀਂ ਸੀ ਹੁੰਦੀ, ਕੰਧ ਤਾਂ ਦੋ ਸਾਲ ਹੋਈ ਨੂੰ, ਭਾਈ ਉਧਰਲੇ ਕੀੜੇ ਇੱਧਰ ਨੂੰ ਚੁਗਣ ਆ ਗਏ ਤੇ ਉਹ ਜਿਹੜੇ ਸਕੂਟਰੀ ਕੋਲੇ ਉੱਥੇ ਸੀਗੇ ਉਹ ਵੀ ਇੱਧਰ ਨੂੰ ਆ ਗਏ। ਹੋਰ ਤਾਂ ਹੋਣਾ ਕੀ ਸੀ, ਜਿਹੜੇ ਕੰਧ ਦੇ ਪਰਲੇ ਪਾਸੇ ਕੀੜੇ ਸੀ ਉਹ ਵੀ ਭਾਈ ਇਕੱਠੇ ਹੋ ਕੇ ਇੱਥੇ ਭੌਣ ਬਣਾ ਲਿਆ। ਇੱਕ ਭੌਣ ਭੇਜਦੇ ਭੇਜਦੇ ਇੱਕ ਜੜਾਂ 'ਚ ਹੋਰ ਤਿਆਰ ਕਰ ਲਿਆ ਰਾਹ ਚੜ੍ਹਦੇ ਨੂੰ। ਆਹ ਕਿੱਥੇ ਕੰਧ ਦੇ ਪਰਲੇ ਪਾਸੇ ਭੌਣ ਹੁੰਦੇ ਸੀ, ਹੁਣ ਜਾਣੀ ਉਦੋਂ ਦਾ ਪੁੰਨਦਾਨ ਕਰਿਆ ਹੋਇਆ ਸਾਡਾ, ਉਹ ਪੁੰਨਦਾਨ ਇੱਥੇ ਲਿਆਇਆ ਭੌਣ ਨੂੰ। ਇੱਕ ਇਹ ਹੋ ਗਿਆ, ਉੱਥੇ ਵੀ ਇੱਕ ਹੁੰਦਾ ਸੀ, ਉੱਥੇ ਵੀ ਦੋ ਹੋ ਗਏ। ਮੈਂ ਕਿਹਾ ਭਜਾ ਲਓ ਹੁਣ। ਉਸ ਤੋਂ ਬਾਅਦ ਫਿਰ ਆਪਾਂ ਕੋਈ ਤੰਤਰ ਮੰਤਰ ਕਰਿਆ ਹੀ ਨਹੀਂ ਹੈ। ਮੈਂ ਕਿਹਾ ਲੈਣ ਦੋ ਨਜ਼ਾਰੇ, ਸਾਰੇ ਤੰਤਰ ਮੰਤਰ ਫੇਲ ਕਰਤੇ ਇਹ ਭੌਣ ਨੇ। ਤੰਤਰ ਕੀ, ਕੋਈ ਬੰਦਾ ਕਹਿੰਦੇ ਅਰਦਾਸ ਕਰਾ ਦਿਓ, ਅਰਦਾਸ ਕਰਾਈ ਭਾਈ ਜੀ ਲਿਆ ਕੇ, ਤੇ ਅਰਦਾਸ ਕਰਾ ਕੇ ਕਹਿੰਦੇ ਕੀੜਾ ਸਿੰਖ ਵਾਲੀ ਡੱਬੀ 'ਚ ਪਾ ਲਓ, ਪਾ ਕੇ ਪਿੰਡ ਦੀ ਜੂਹ ਪਾਰ ਕਰਾਇਓ। ਅਸੀਂ ਭਾਈ ਆਪਣੇ ਨਾਲ ਬਲਾਰਾ ਪਿੰਡ ਆ, ਉੱਥੇ ਲਿਜਾ ਕੇ ਮੈਂ ਟੋਭੇ ਕੋਲੇ ਦੋ ਕੀੜੇ ਛੱਡਿਆ ਆ। ਮੈਨੂੰ ਤਾਂ ਕੋਈ ਮੰਤਰ ਨਹੀਂ ਤੇ ਚੱਲਿਆ ਲੱਗਦਾ। ਭਜਾਉਂਦੇ ਭਜਾਉਂਦੇ ਸਗਾਂ ਦੀ ਮੋਟਰ ਦੇ ਉੱਤੇ ਵੀ ਦੋ ਭੌਣ ਕਰ ਲਏ, ਇੱਕ ਦੇ ਇੱਕ ਥੱਲਿਓਂ ਚੜ੍ਹਦਿਆਂ ਨੂੰ ਉੱਥੇ ਵਧਾ ਲਿਆ ਉਹ ਜੋਗੀ ਵਾਲੇ ਚੱਕਰ 'ਚ। ਉਹ ਜੋਗੀ ਆਪਣਾ ਮਿੱਤਰ ਸੀ, ਹੁਣ ਵੀ ਆਉਂਦਾ ਹੁੰਦਾ, ਜਿੱਦਣ ਕਿਤੇ ਆਇਆ ਤੁਹਾਨੂੰ ਦਰਸ਼ਨ ਕਰਾਵਾਂਗੇ ਉਹਦੇ। ਉਹ ਬੜਾ ਹੱਸਦਾ ਹੁੰਦਾ ਜਦੋਂ ਵੀ ਆ ਕੇ ਉਹਨੇ ਮੋਟਰਸਾਈਕਲ ਖੜਾਉਣਾ। ਮੈਂ ਕਹਿੰਦਾ ਕਹਿੰਦਾ ਕੀੜਿਆਂ ਵਾਲਾ ਭੌਣ ਯਾਰ ਬਾਈ ਤੇਰੇ ਬਹੁਤ ਨੇ ਇੱਥੇ। ਮੈਂ ਕਿਹਾ ਤੇਰਾ ਹੀ ਲਿਆਂਦਾ ਹੈ ਜਿਹੜਾ ਠੂਠੀ ਵਾਲਾ ਮੰਤਰ ਕਰਿਆ ਸੀ ਤਾਂ। ਹੁਣ ਦੱਸ ਕੀ ਕਰੇ, ਜੇ ਤੁਹਾਡੇ ਕੋਲ ਕੋਈ ਹੱਲ ਹੈਗਾ ਯਾਰ ਦੱਸਿਓ ਜ਼ਰੂਰ ਵੀ ਇਹ ਕਿਵੇਂ ਜਾ ਸਕਦੇ ਆ। ਯਾਨੀ ਜਾਣ ਐ ਨਾ ਹੋਵੇ ਕਿਤੇ ਪਹਿਲਾਂ ਵਾਲਾ ਸਿਸਟਮ ਹੋ ਕੇ ਹੋਰ ਇੱਕ ਆ ਜਾਵੇ। ਔਖਾ ਬਹੁਤ ਆ, ਮਰਦੇ ਬਹੁਤ ਨੇ ਇੱਥੇ ਆ ਕੇ, ਬਹਿਣਾ ਵੀ ਔਖਾ ਬਾਈ। ਰੋਟੀ ਪਾਣੀ ਖਾਂਦੇ ਹੁਣ ਜਿਵੇਂ ਗਰਮੀਆਂ ਦੇ ਸਮੇਂ, ਚਲੋ ਫਸਲ ਤਾਂ ਜਿਹੜੀ ਇਹਨਾਂ ਨੇ ਮਾੜੀ ਮੋਟੀ ਦਾਣਾ ਚੁਗਣਾ ਹੁੰਦਾ ਤਾਂ ਬੰਦਾ ਵੀਹ ਹੱਲ ਕਰ ਲੈਂਦਾ। ਜਿਵੇਂ ਹੁਣ ਰੋਟੀ ਪਾਣੀ ਖਾਂਦੇ ਆ ਗਰਮੀ 'ਚ ਇੱਥੇ ਬੈਠੇ ਹੁੰਦੇ ਆ, ਬਹਿਣਾ ਔਖਾ ਕਰ ਦਿੰਦਾ। ਪੈਰ ਪੈਰਾਂ ਤੇ ਚੜ੍ਹ ਗਏ, ਰੋਟੀ ਲੱਸੀ ਰੱਖਤੀ ਥੱਲੇ ਜਾਂ ਚਾਹ ਰੱਖਤੀ, ਆਲੇ ਦੁਆਲੇ ਕੋਈ ਠੰਡੀ ਰੋਟੀ ਪਈ ਆ, ਮਿੰਟ ਲੱਗਦਾ ਇਹਨਾਂ ਨੂੰ, ਪੰਜਾਂ ਮਿੰਟਾਂ 'ਚ ਝੋਲੇ ਦੇ ਆਲੇ ਦੁਆਲੇ ਹੋ ਜਾਂਦੇ ਨੇ। ਤੇ ਬਾਕੀ ਪਾਪ ਵੀ ਬਹੁਤ ਹੁੰਦਾ ਯਾਰ। ਹੁਣ ਦੇਖ ਲਓ ਕਿੱਧਰ ਨੂੰ ਲੰਘਣਾ, ਕੀੜੇ ਕੀੜਾ ਫਿਰਦਾ, ਸਾਰੇ ਪੈਰਾਂ ਥੱਲੇ ਆਉਣੇ ਨੇ। ਆਹ ਚੀਜ਼ ਹੁੰਦੀ ਆ। ਚਲੋ ਦਿਖਾਉਣਾ ਤੁਹਾਨੂੰ ਉਧਰਲੀ ਮੋਟਰ ਤੇ ਜਾ ਕੇ, ਕਰਦੇ ਆ ਫਿਰ ਗੱਲਬਾਤ। ਆ ਗਏ ਮੋਟਰ ਤੇ, ਤੁਹਾਨੂੰ ਦਿਖਾਉਣਾ ਬੱਚਾ ਦੂਜਾ ਉਹ ਫਿਰਦਾ, ਉਹ ਬਾਗਲੇ ਜਾ ਵੜਿਆ। ਉਹ ਇਹਨਾਂ ਦੇ ਹੋਰ ਤਾਂ ਨਹੀਂ ਖੁੱਲਾ ਪਰੇ ਨੂੰ ਗੇਟ ਕੋਈ? ਬਸ ਬਾ ਫੇਰ ਤਾਂ ਇੱਥੇ ਫੜ ਲਾ।
ਸਾਰੀਆਂ ਤਾਰਾਂ ਤੂਰਾਂ ਟੱਪੀ ਜਾਂਦਾ ਪਤੰਦਰ। ਚੱਲ ਆ ਤਾਂ ਥੋੜੀ ਜਗ੍ਹਾ ਜੀ, ਫੜਨਾ ਸੌਖਾ ਇੱਥੋਂ। ਇੱਥੋਂ ਰੱਸੀ ਵੀ ਕੋਈ ਵਧੀਆ ਲੈ ਲੈ ਫੇਰ ਇਹਨਾਂ ਤੋਂ, ਬਾਅਦ ਚ ਦੇ ਦਾਂਗੇ ਰੱਸੀ। ਮੈਂ ਕਿਹਾ ਰੱਸੀ ਕਿੱਥੇ ਆ ਸੀ? ਮੈਂ ਇੱਥੇ ਰੱਸੀ ਲੈ ਲੈ ਕੋਈ ਹੋਰ ਵਧੀਆ ਇਹਨਾਂ ਤੋਂ। ਕੋਈ ਨਹੀਂ ਕੋਈ ਨਹੀਂ, ਫੜਿਆ ਜਾਣਾ ਇੱਥੇ, ਸੌਖਾ ਫੜਿਆ ਜਾਣਾ। ਫੜ ਲਾ ਹੌਲੀ ਹੌਲੀ ਬੰਨ ਲਾ।
ਫੜ ਲਓ ਉਹਨੂੰ, ਦਬਕੇ ਮਾਰੀ ਜਾਂਦੇ ਆ।
ਉਹ ਖੋਲਣੀ ਚ ਖੋਲਣੀ ਚ ਚੜ ਗਿਆ ਉੱਤੇ ਉਹਦੇ।
ਕੰਨ ਫੜ ਲਾ, ਉਹ ਮਾਰੀ ਜਾਂਦਾ ਉਹਨੂੰ।
ਉਹਨੇ ਆਇਆ ਹੁਣ ਕਿਹੜਾ ਕਿਤੇ ਭੱਜ ਸਕਦਾ ਉਹ। ਜੇ ਆਪਾਂ ਅੰਦਰ ਚਲੇ ਡਰੂਗਾ ਵੱਧ, ਉੱਥੇ ਟਿਕਿਆ ਜਾਂ ਫੜ ਲੈਣਗੇ। ਬਸ ਹੌਲੀ ਹੌਲੀ ਇੱਕ ਨੇ ਪਾ ਲਾ ਰਣਜੀਤ, ਪਾ ਕੇ ਥੱਲੇ ਲਾ ਲਾ ਬਸ ਉਹਨੂੰ। ਪਹਿਲਾਂ ਬੰਨ ਲਾ, ਬੰਨ ਕੇ ਥੱਲੇ ਲਾ ਲਾ।
ਉਹਨੂੰ
ਨਾ ਲੱਦ ਕੇ ਲੈ ਜਾਣਾ,
ਕਾਹਦੇ ਤੇ
ਲੈ ਜਾਂਗੇ ਆਥਣੇ ਟਰੈਕਟਰ ਟਰੂਟਰ ਨਾਲ। ਇਹਦੇ ਨਾ ਰੱਸੀ ਇੱਥੋਂ ਰੱਸੀ ਹੋਰ ਲੈ ਲਾ ਕੋਈ ਤੋਂ,
ਮੂਹਰਾ? ਹਾਂ, ਬਸ ਠੀਕ ਹੈ।
ਰੱਸੀ ਕੋਈ ਵਧੀਆ ਲੈ ਲਾ। ਫੇਰ ਆਪਾਂ ਬਾਅਦ ਚ ਰੱਸੀ ਮੋੜ ਜਾਂਗੇ ਇੱਥੇ ਸ਼ਾਮ ਨੂੰ, ਇਹਨੂੰ ਬੰਨ ਲੈਂਦੇ ਉੱਥੇ ਬਾਹਰ ਲਿਜਾ ਕੇ, ਆਥਣੇ ਮੋੜ ਜਾਂਗੇ ਰੱਸੀ ਇਹਨਾਂ ਦੀ। ਕਿ ਆਹ ਰੱਸੀ ਨੇ ਤਾਂ ਇਹਨੇ ਭੱਜ ਜਾਣਾ ਰਣਜੀਤ, ਇਹ ਰੱਸੀ ਨਾਲ ਭੱਜ ਜਾਣਾ ਇਹਨੇ। ਰੱਸੀ ਮਾੜੀ ਆ ਇਹ।
ਚੱਲੂਗਾ।
ਉਹ ਤਾਂ ਲੈ ਦੇ ਦੇ ਰੱਸੀ ਕੋਈ, ਤੈਨੂੰ ਸ਼ਾਮ ਨੂੰ ਮੋੜ ਜਾਂਗੇ ਇੱਥੇ। ਮੇਰੇ ਕੋਲ ਉਧਰ ਵਾਲੀ ਵੀ ਟਰੈਕਟਰ ਨਾਲ ਬੰਨੀ ਹੋਈ ਆ, ਜੇ ਸਕੂਟਰੀ ਹੁੰਦੀ ਕੋਲੇ ਫਿਰ ਤਾਂ ਲੈ ਆਉਣੀ ਸੀ ਮੈਂ। ਮੈਂ ਲਿਆ ਰੋ।
ਬੰਨ ਲੈ ਪੂਰੀ ਬੰਨਣਾ ਬਾ ਕਰੀ ਨਾ ਬੰਨ। ਗੱਲੇ ਚ ਪਾ ਕੇ ਨਹੀਂ ਬਸ ਕੱਲੀ ਪਾ ਲੈਣੇ, ਕੱਲੇ ਠੀਕ ਹੈ, ਕੱਲੀ ਪਾ ਕੇ ਮੁੜ।
ਇਹ ਲੋਟ ਵੀ ਅੱਜ ਹੀ ਆਇਆ ਇਹ। ਰਣਜੀਤ ਦੇ ਹੱਥ ਲੱਗਣੇ ਸੀ ਤਾਂ ਲੋਟ ਆਉਣਾ ਸੀ ਇਹਨੇ, ਸਾਨੂੰ ਤਾਂ ਹਫਤਾ ਹੋ ਗਿਆ ਇਹਨੂੰ ਫੜਦਿਆਂ ਨੂੰ।
ਨਹੀਂ, ਹੁਣ ਨਹੀਂ ਭਜਨ ਨੂੰ ਦਿੰਦਾ ਇਹਨੂੰ।
ਹੁਣ ਨਹੀਂ ਭੱਜਦਾ, ਹੁਣ ਇਹਨੂੰ ਬਾਹਰ ਬੰਨ੍ਹਦੇ ਆ ਇੱਧਰ ਲਿਆ ਕੇ।
ਹੁਣ ਤਾਂ ਬਸ ਇਹਨੂੰ।
ਕਿੱਥੇ ਬੰਨੀਏ ਹੁਣ ਇਹਨੂੰ? ਬੰਨ ਲੈਂਦੇ ਉਹ ਤੋਂ ਬਾਅਦ ਟਰੈਕਟਰ। ਓਏ ਰੱਸਾ ਨਾ ਟੁੱਟ ਜਾਵੇ। ਰੱਸੇ ਨੂੰ ਗੱਠ ਬੰਨ ਲਾ ਉੱਥੋਂ, ਰੱਸੇ ਨੂੰ ਗੱਠ ਮਾਰ ਉੱਥੋਂ ਜਿੱਥੋਂ ਰੱਸਾ ਮਾੜਾ ਵਾ। ਗੱਠ ਮਾਰ ਲਾ, ਗੱਠ ਮਾਰ ਲਾ। ਦੂਈ ਮੋਟਰ ਤੇ ਆਏ ਹੋਏ ਆ ਰਿਓ ਪਾਉਣ, ਜਿੱਥੇ ਬੱਛਾ ਫੜਿਆ, ਬੱਛਾ ਫੜ ਲਿਆ, ਉਹ ਰਿਓ ਪਾ ਦਈਏ। ਮੈਂ ਕਿਹਾ ਕੱਲ ਨੂੰ ਪਾਣੀ ਪਰਸੋਂ ਤੱਕ ਛੱਡ ਦਾਂਗੇ, ਇੱਕ ਅੱਧੇ ਦਿਨ ਤੱਕ। ਕੱਲ ਦਾ ਦਿਨ ਹੋਰ ਰਹਿ ਗਈ ਦਿਨ ਵਾਲੀ ਬਾਰੀ, ਰਾਤ ਵਾਲੀ ਬਾਰੀ 'ਚ ਛੱਡਾਂਗੇ ਪਾਣੀ। ਰਾਤ ਵਾਲੀ 'ਚ ਫਿਰ ਇਹ ਆ ਵੀ ਟਿਕ ਕੇ ਚੱਲ ਜਾਂਦੀ ਆ, ਭਰ ਜਾਂਦਾ ਵਧੀਆ। ਇਹ ਚ ਲਾਵਾਂਗੇ ਪੈਪ ਪਿਛਲੇ ਕਿਆਰਿਆਂ 'ਚ, ਪੈਪ ਨਾਲ ਫਿਰ ਕੱਲਾ ਕੱਲਾ ਕਿਆਰਾ ਕਰਕੇ ਭਰ ਜੂ। ਨਹੀਂ ਪਾਣੀ ਆਉਂਦਾ ਮੂਹਰਿਓਂ, ਮੂਹਰਿਓਂ ਪਾਣੀ ਲਾ ਕੇ ਫਿਰ ਪਾਣੀ ਬਾਹਲਾ ਪੈ ਜਾਂਦਾ। ਕਈ ਵਾਰੀ ਪਿਛਲਾ ਕਿਆਰਾ ਭਰਿਆ ਨਹੀਂ ਹੁੰਦਾ, ਦੁਬਾਰਾ ਫੇਰ ਭਰਨਾ ਪਊ ਉਵੇਂ। ਤਾਂ ਕਰਕੇ ਫਿਰ ਪਹਿਲਾਂ ਪੈਪ ਵਿਛਾ ਕੇ ਪਿਛਲੇ ਕਿਆਰੇ ਭਰਾਂਗੇ, ਫੇਰ ਭਰਾਂਗੇ ਮੂਹਰਲੇ। ਆ ਲਿਆਂਦਾ ਹੁਣ ਟਰੈਕਟਰ, ਹੁਣ ਲੈ ਕੇ ਜਾਵਾਂਗੇ ਬੰਨ ਕੇ ਇਹਨੂੰ। ਬਹੁਤ ਤੰਗ ਕਰਿਆ ਇਹਨੇ ਪਤੰਦਰ ਨੇ।
ਸੰਗਲ ਵੀ ਲਿਆਂਦਾ ਨਾਲ ਆ। ਮੰਤਰੀ ਜੀ ਮਗਰ ਮਗਰ ਆ ਰਹੇ ਨਾਲ ਨਾਲ, ਹੌਲੀ ਹੌਲੀ ਲੈ ਕੇ ਆਇਆ। ਮੈਂ ਕਿਹਾ ਕਾਹਨੂੰ ਵਿਚਾਰੇ ਨੂੰ ਤੇਜ਼ ਤੋਰਨਾ, ਹੌਲੀ ਹੌਲੀ ਲਿਆਏ। ਬਾਬੇ ਸ਼ਹੀਦਾਂ ਵਾਲੇ ਚੌਂਕ 'ਚ ਲਿਆਂਦਾ ਬਈ, ਦੂਜੇ ਪਾਸੇ ਪਿੰਡ ਦੇ ਦੂਈ ਸਾਈਡ ਤੇ ਸ਼ਹਿਰ ਵਾਲੇ ਪਾਸੇ ਆਉਂਦੇ ਐਂਟਰੀ ਆ, ਪਿੰਡ ਦੇ ਵਿੱਚ ਦੀ ਬਗਲ ਕੇ ਲਿਆਂਦਾ, ਪਿੰਡ ਦੇ ਅੰਦਰ ਦੀ ਲੈ ਕੇ ਆਇਆ ਇਹਨੂੰ। ਮੈਂ ਕਿਹਾ ਦੁਬਾਰਾ ਨਾ ਮੁੜ ਜਾਵੇ ਸਾਲਾ ਫੇਰ ਉੱਥੇ। ਇੱਧਰ ਹੁਣ ਸ਼ਹਿਰ ਨਹੀਂ ਚਲੇ ਜਾਊਗਾ, ਇੱਧਰ ਉਹ ਸੂਏ ਤੇ ਛੱਡ ਕੇ ਆਵਾਂਗੇ। ਅੱਜ ਚੱਲੇ ਸੀ ਗੱਡੀ ਦਾ ਨੰਬਰ ਲਵਾਉਣ, ਟਿੱਬੇ ਦੇ ਪੁਲ ਤੇ ਜਾਮ ਲੱਗਾ ਹੈ, ਕੁਝ ਤਹਿ ਤੋੜ ਜਾਮ ਆ ਬਹੁਤ ਜ਼ਿਆਦੇ। ਪਹਿਲਾਂ ਤਾਂ ਆਪਾਂ ਦੂਜੀ ਸਾਈਡ ਤੇ ਘੁੰਮਿਆ ਨਹਿਰ ਦੇ, ਮੰਨ ਲਓ ਬੈਗ ਚਲੇ ਗਏ ਸੀਗੇ। ਇੱਥੇ ਡਬਲ ਡਬਲ ਲਾਈਨਾਂ ਲੋਕ ਲਾ ਲੈਂਦੇ, ਆਏ ਨਹੀਂ ਪਤਾ ਲੱਗਦਾ ਵੀ ਤੁਸੀਂ ਲੰਘਣਾ ਕਿੱਧਰ ਦੀ ਹੈ। ਜੇ ਇੱਕ ਮਾਲਾ ਦੇਖ ਲੈ, ਹੁਣ ਇਹਨੂੰ ਪੁੱਛਿਆ ਵੀ ਤੁਸੀਂ ਕਿੱਥੇ ਉੱਪਰ ਦੀ ਲੰਘਾਉਂਦੇ ਹੋ? ਕਮਲੇ ਨੇ ਜਿਹੜੇ ਲਾਈਨ 'ਚ ਲੱਗੇ ਨੇ, ਇੰਨਾ ਲੋਕ ਬੇਵਕੂਫ ਨੇ ਨਾ, ਮੂਹਰਲੀ ਚੀਜ਼ ਵੀ ਰੋਕ ਲੈਣੀ ਇਹਨਾਂ ਨੇ ਇਹ ਚੀਜ਼ਾਂ ਨਾਲ। ਡਬਲ ਡਬਲ ਲਾਈਨ ਲਾ ਕੇ ਗਾਹਾਂ ਗੱਡੀ ਲੰਘਦੀ ਇੱਕ ਪੁਲ ਉੱਪਰ ਦੀ, ਲਾਈਨਾਂ ਲਾਉਂਦੇ ਨੇ ਡਬਲ ਡਬਲ। ਉਹਦੇ ਪਿੱਛੇ ਹੁਣ ਬੈਕ ਲਈ ਜਾਂਦਾ, ਕਿੱਥੇ ਤੱਕ ਬੈਕ ਲੈ ਜਾਊਗਾ ਇਹ? ਬਹੁਤ ਲੋਕ ਕਮਲ ਕੁੱਟਦੇ ਆ ਇਸ ਚੀਜ਼ ਤੇ। ਮੇਰੇ ਹਿਸਾਬ ਨਾਲ ਕਿਲੋਮੀਟਰ ਲੰਬਾ ਜਾਮ ਲੱਗਿਆ ਹੋਣਾ। ਸਭਾ ਕਰਕੇ ਨਾ ਰਸ਼ ਬਹੁਤ ਆ, ਟਰਾਲੀਆਂ ਟਰੂਲੀਆਂ ਗੱਡੀਆਂ, ਇੱਕ ਲੰਗਰ ਲੱਗੇ ਹੋਏ ਨੇ ਕਈ ਜਗ੍ਹਾ ਤੇ, ਉਹ ਲੰਗਰਾਂ ਕਰਕੇ ਮਾੜਾ ਮੋਟਾ ਕੇਰਾ ਡਿੱਕਾ ਜਿਹਾ ਜਿੱਥੇ ਪੈ ਗਿਆ ਮੈਂ ਉੱਥੇ ਜਦੀ ਜਾਮ ਫਸ ਜਾਂਦਾ। ਹਾਂ, ਟਿੱਬੇ ਦੇ ਪੁਲ ਤੋਂ ਸਾਹਨੇਵਾਲ ਧਰੌੜਾਂ ਵਾਲੇ ਸੂਏ ਤੇ ਆ ਗਏ, ਇੱਥੇ ਤੱਕ ਜਾਮ ਆ। ਆਹ ਨੰਬਰ ਲੈ ਲਿਆ ਆਪਾਂ ਗੱਡੀ ਦਾ ਇਕਹੱਤਰ ਬਹੱਤਰ। ਜਸਪਾਲਾਂ ਵਾਲੇ ਪੁਲ ਤੋਂ ਜਾਮ ਲੱਗਿਆ ਹੋਇਆ ਬਹੁਤ ਸਮਾਂ, ਅੱਜ ਪਤਾ ਨਹੀਂ ਕੀ ਚੱਕਰ ਆ। ਪਹਿਲਾਂ ਜਾਂਦੇ ਹੋਏ ਵੀ ਸੱਤ ਪੰਜ ਬਾਰਾਂ ਕਿਲੋਮੀਟਰ ਸਮਝ ਲਓ ਪੌਣੇ ਦੋ ਘੰਟੇ ਚ ਕੱਢੇ ਜਾ ਏਜੰਸੀ ਨੂੰ ਗਏ ਆ। ਹੁਣ ਏਜੰਸੀੋਂ ਮੁੜ ਕੇ ਆਇਆ, ਮੈਂ ਤਾਂ ਇੱਧਰ ਦੀ ਪਿੰਡਾਂ 'ਚ ਹੀ ਆਇਆ ਵੀ ਸਾਹਨੇਵਾਲ ਜਾਮ ਲੱਗਿਆ ਹੋਇਆ ਸੀ, ਇੱਧਰ ਵੀ ਓਡਾ ਹੀ ਭਚੀਕੜ ਫਸਿਆ ਹੋਇਆ। ਘੱਟੋ ਘੱਟ ਕਿਲੋਮੀਟਰ ਤੋਂ ਉੱਪਰ ਆ ਗਿਆ ਮੈਂ, ਇੱਥੇ ਤੱਕ ਜਾਮ ਆ, ਇੱਥੇ ਤੱਕ। ਇਹ ਕਦੋਂ ਪਹੁੰਚੇ ਵਿਚਾਰੇ?